ਤੇ ਉੱਥੇ ਸੁਰਮੁਖ ਸਿੰਘ ਅਮੋਲ ਨੇ ਇੱਕ ਤਕਰੀਰ ਕੀਤੀ, ਬੋਲੇ, ਉਹ ਬਹੁਤ ਸੋਹਣਾ ਬੋਲੇ। ਉੱਥੇ ਉਸ ਇਲਾਕੇ ਦਾ ਈਸਾਈ ਪ੍ਰਚਾਰਕ ਅੰਗਰੇਜ਼ ਉੱਥੇ ਆਇਆ ਹੋਇਆ ਸੀ। ਉਹ ਇਹਨਾਂ ਦੀ ਬੋਲਬਾਣੀ ਤੋਂ ਇੰਨਾ ਕੁ ਪ੍ਰਭਾਵਿਤ ਹੋਇਆ ਕਿ ਉਹਨੇ ਸੁਰਮੁਖ ਸਿੰਘ ਅਮੋਲ ਨੂੰ ਆਪਣਾ ਪਤਾ ਦੇ ਦਿੱਤਾ ਵੀ ਇਸ ਪਤੇ ਤੇ ਮੈਨੂੰ ਕਿਤੇ ਮਿਲ ਲਿਓ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਚਾਹੁੰਦਾ। ਚਲੋ ਸੁਰਮੁਖ ਸਿੰਘ ਅਮੋਲ ਕਾਫੀ ਦਿਨਾਂ ਬਾਅਦ ਉਹਦੇ ਮਨ 'ਚ ਖਿਆਲ ਆਇਆ ਪਤਾ ਨਹੀਂ ਕੀ ਕਹਿਣਾ ਹੋਏਗਾ, ਵੱਡਾ ਬੰਦਾ ਸੀ, ਵੱਡਾ ਪ੍ਰਚਾਰਕ ਸੀ ਈਸਾਈ ਧਰਮ ਦਾ, ਤਾਂ ਚਲੋ ਉਹਨਾਂ ਨੂੰ ਮਿਲ ਲਈਏ, ਮਿਲ ਕੇ ਆਪਾਂ ਪੁੱਛੀਏ ਤਾਂ ਸਹੀ ਵੀ ਕਹਿੰਦੇ ਕੀ ਨੇ। ਸੁਰਮੁਖ ਸਿੰਘ ਅਮੋਲ ਉਹਨਾਂ ਨੂੰ ਮਿਲਣ ਵਾਸਤੇ ਚਲੇ ਗਏ। ਬੂਹੇ ਦੇ ਵਿੱਚ ਉਹ ਸੱਜਣ ਦਾ ਜਿਹੜਾ ਹੈਗਾ ਬਾਹਰ ਗਾਰਡਨ ਦੇ ਵਿੱਚ ਕੁੱਤਾ ਬੰਨਿਆ ਹੋਇਆ ਸੀ। ਸੁਰਮੁਖ ਸਿੰਘ ਅਮੋਲ ਦੇ ਕੋਲ ਕਿਉਂਕਿ ਪੁਰਾਣੇ ਸਮਾਂ ਸੀਗੇ ਜੇ ਉਦੋਂ ਦੋ ਪ੍ਰਸ਼ਾਦੇ ਉਹ ਆਸ਼ਰਮ ਦੇ ਵਿੱਚੋਂ ਜਦੋਂ ਤੁਰਨ ਲੱਗਿਆ ਤੇ ਉਹਨੇ ਆਪਣੇ ਪੱਲੇ ਬੰਨ੍ਹ ਲਏ ਤੇ ਉਹ ਕੁੱਤਾ ਉਹਨਾਂ ਨੂੰ ਵਾਰੀ-ਵਾਰੀ ਭੌਂਕ ਰਿਹਾ ਤੇ ਉਹਨੇ ਇੱਕ ਅੱਧੀ ਰੋਟੀ ਤੋੜ ਕੇ ਕੁੱਤੇ ਨੂੰ ਪਾ ਦਿੱਤੀ, ਡੇਢ ਕੁ ਰੋਟੀ ਆਪ ਖਾ ਲਈ। ਪਰ ਹੈਰਾਨ ਹੋਇਆ ਵੀ ਕੁੱਤੇ ਨੇ ਉਹ ਰੋਟੀ ਖਾਧੀ ਨਾ, ਕੁੱਤੇ ਨੇ ਰੋਟੀ ਨਹੀਂ ਖਾਧੀ। ਆਪਾਂ ਕਾਰਨ ਸਾਰੇ ਜਾਣਦੇ ਹਾਂ ਵੀ ਜਿਹੜੇ ਸਿਆਣੇ ਕੁੱਤੇ ਹੁੰਦੇ ਨੇ ਉਹ ਕਿਸੇ ਹੋਰ ਦੇ ਹੱਥ ਦੀ ਚੀਜ਼ ਨਹੀਂ ਖਾਂਦੇ, ਮਾਲਕ ਨਾਲ ਇੰਨਾ ਉਹਨਾਂ ਦਾ ਵਿਸ਼ਵਾਸ ਜਿਹੜਾ ਹੈਗਾ ਭਰੋਸਾ ਹੁੰਦਾ ਮਾਲਕ ਤੇ। ਉਹ ਅੰਗਰੇਜ਼ ਅਫਸਰ ਸੀ ਜਿਹੜਾ ਅੰਗਰੇਜ਼ ਪ੍ਰਚਾਰਕ ਸੀਗਾ, ਅੰਗਰੇਜ਼ਾਂ ਵੱਲੋਂ ਜਿਹੜਾ ਇੱਥੇ ਪ੍ਰਚਾਰ ਕਰਨ ਵਾਸਤੇ ਲਾਇਆ ਗਿਆ ਸੀ। ਉਹਦੇ ਨਾਲ ਗੱਲਬਾਤ ਹੋਈ। ਗੱਲਬਾਤ ਹੁੰਦਿਆਂ ਉਹਨੇ ਕਿਹਾ, ਕਹਿੰਦਾ ਵੀ ਮੈਂ ਤੁਹਾਨੂੰ ਆਪਣੇ ਪ੍ਰਚਾਰਕ ਦੇ ਰੂਪ ਦੇ ਵਿੱਚ ਤੁਹਾਨੂੰ ਭਰਤੀ ਕਰਨਾ ਚਾਹੁੰਦਾ। ਉਹ ਕਹਿੰਦਾ ਜੀ ਮੈਂ ਤਾਂ ਸਿੱਖੀ ਦਾ ਪ੍ਰਚਾਰ ਕਰਨ ਦਾ ਇੱਛੁਕ ਹਾਂ। ਉਹ ਕਹਿੰਦੇ ਵੀ ਪ੍ਰਚਾਰ ਸਿੱਖੀ ਦਾ ਕਰ, ਕੋਈ ਗੱਲ ਨਹੀਂ, ਅਸੀਂ ਤੈਨੂੰ ਇਹ ਨਹੀਂ ਕਹਿੰਦੇ ਵੀ ਤੂੰ ਸਿੱਖੀ ਦਾ ਪ੍ਰਚਾਰ ਨਹੀਂ ਕਰਨਾ, ਬਸ ਤੈਨੂੰ ਅਸੀਂ ਕੁਝ ਕਿਤਾਬਾਂ ਦੇਵਾਂਗੇ, ਕੁਝ ਸਿਲੇਬਸ ਦੇਵਾਂਗੇ, ਤੂੰ ਸਿੱਖੀ ਦੀ ਗੱਲ ਕਰਦਿਆਂ ਕਰਦਿਆਂ ਵਿੱਚ ਵਿੱਚ ਨਾ ਸਾਡੇ ਧਰਮ ਦੀ ਥੋੜ੍ਹੀ ਜਿਹੀ ਉਸਤਤ ਕਰ ਦੇਣੀ ਹੈ, ਇਹਦੇ ਬਦਲੇ ਤੁਹਾਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ, ਹਰ ਇੱਕ ਚੀਜ਼ ਜਿਹੜੀ ਤੁਹਾਡੇ ਘਰ ਚੋਂ ਤੈਨੂੰ ਨਹੀਂ ਮਿਲ ਸਕਦੀ ਅਸੀਂ ਉਹ ਦੇਣ ਨੂੰ ਤਿਆਰ ਹਾਂ। ਕਿਉਂਕਿ ਸਾਡੇ ਘਰ ਦੇ ਵਿੱਚ ਹਾਲਤ ਹੈ ਨਾ ਵੀ ਗ੍ਰੰਥੀ ਪ੍ਰਚਾਰਕ ਜਿਹੜੇ ਨੇ ਉਹਨਾਂ ਦੀ ਹਾਲਤ ਗੁਰਦੁਆਰਾ ਸਾਹਿਬਾਨ 'ਚ ਮਾਫ ਕਰ ਦੇਣਾ ਫੋਰ ਕਲਾਸ ਵਾਲੀ ਕਈ ਥਾਵਾਂ ਦੇ ਉੱਤੇ ਸੰਭਾਲ ਨਹੀਂ ਸਕੇ ਅਸੀਂ ਆਪਣੇ ਪ੍ਰਚਾਰਕਾਂ ਨੂੰ, ਨਾ ਪ੍ਰਚਾਰਕਾਂ ਨੂੰ ਸੰਭਾਲ ਸਕੇ ਨਾ ਸਿੱਖਾਂ ਨੂੰ ਸੰਭਾਲ ਸਕੇ। ਜਿਹੜੀ ਸਿੱਖੀ ਖੇਤਾਂ ਦੇ ਵਿੱਚ ਆਪਣਾ ਪਸੀਨਾ ਬਹਾਉਂਦੀ ਪਈ ਹੈ ਉਸ ਸਿੱਖੀ ਨੂੰ ਉਹ ਸਿੱਖ ਕੀ ਸਮਝਣਗੇ ਜਿਹੜੇ ਸਟੇਜਾਂ ਦੇ ਉੱਤੇ ਖਲੋ ਕੇ ਲੱਖਾਂ ਰੁਪਈਆਂ ਦੀ ਸਟੇਜ ਸਥਾ ਜਿਹੜੀ ਬਣਦੀ ਹੈ ਤੇ ਉਹ ਸਟੇਜ ਤੇ ਖੜ ਕੇ ਬੋਲਦੇ, ਉਹਨਾਂ ਨੂੰ ਕੀ ਪਤਾ ਹੈ ਕਿ ਸਿੱਖੀ ਸਿੱਖੀ ਨੇ ਜਦੋਂ ਰਾਜ ਦੀ ਗੱਲ ਵੀ ਕੀਤੀ ਹੈ ਨਾ, ਤਾਂ ਸਿੱਖੀ ਉਦੋਂ ਰਾਜ ਸਥਾਪਿਤ ਕਰਨ 'ਚ ਸਫਲ ਹੋਈ ਹੈ ਜਦੋਂ ਘੋੜਿਆਂ ਦੀਆਂ ਕਾਠੀਆਂ ਤੇ ਬੈਠੇ ਸਿੱਖ ਰਾਜ ਦੀ ਗੱਲ ਕਰਦੇ ਸਨ। ਜਦੋਂ ਬਾਬਾ ਬੋਤਾ ਸਿੰਘ, ਗਰਜਾ ਸਿੰਘ ਵਰਗੇ ਰਾਹ ਜਾਂਦੇ ਸਿੱਖ ਰਸਤੇ ਦੇ ਵਿੱਚ ਟੋਲ ਟੈਕਸ ਲੈ ਲੈਂਦੇ ਸੀਗੇ, ਉਦੋਂ ਸਿੱਖੀ ਕਾਮਯਾਬ ਹੋਈ। ਸਿੱਖੀ ਕਦੇ ਵੀ ਏਸੀ ਕਮਰਿਆਂ ਦੇ ਵਿੱਚ ਬਹਿ ਕੇ ਸਿੱਖੀ ਨਹੀਂ ਕਮਾਈ ਜਾਂਦੀ, ਸਿੱਖੀ ਦੀ ਕਮਾਈ ਤਾਂ ਧਰਤੀ ਤੇ ਸ਼ੁਰੂ ਹੁੰਦੀ ਹੈ। ਇੱਥੇ ਸਿੱਖੀ ਭਾਈ ਲਾਲੋ ਵਰਗੇ ਕਿੱਲੇ ਘੜਨ ਵਾਲੇ ਕਮਾਉਂਦੇ ਰਹੇ ਨੇ, ਮਲਕ ਭਾਗੋ ਵਰਗੇ ਮਹਿਲਾਂ ਵਿੱਚ ਬੈਠਿਆਂ ਨੇ ਸਿੱਖੀ ਨਹੀਂ ਕਮਾਈ ਕਦੇ ਵੀ।
ਖੈਰ, ਉਹ ਸੱਜਣ ਨੇ ਜਿਹੜੀ ਗੱਲ ਕਹੀ, ਉਹ ਕਹਿਣ ਲੱਗਿਆ ਵੀ ਕਰਨਾ ਕੁਝ ਵੀ ਨਹੀਂ, ਪੈਸੇ ਤੈਨੂੰ ਮਿਲ ਜਾਇਆ ਕਰਨਗੇ, ਕੀ ਖੱਟੇਗਾ ਤੂੰ, ਤੁਹਾਡੇ ਪ੍ਰਚਾਰਕਾਂ ਦੀ ਹਾਲਤ ਮੈਨੂੰ ਪਤਾ ਕੀ ਹੈ। ਜਦ ਇਹ ਗੱਲਬਾਤ ਸਾਰੀ ਹੋਈ ਤਾਂ ਸੁਰਮੁਖ ਸਿੰਘ ਅਮੋਲ ਨੇ ਜਿਹੜੀ ਗੱਲ ਕਹੀ ਉਸ ਅੰਗਰੇਜ਼ ਨੂੰ, ਮੈਂ ਕਹਿੰਦਾ ਵੀ ਸਾਨੂੰ ਸਿੱਖਾਂ ਨੂੰ ਸਮਝ ਆ ਜੇ। ਉਹ ਕਹਿੰਦਾ ਜੀ ਬਾਹਰ ਉਹ ਕੁੱਤਾ ਜਿਹੜਾ ਤੁਸੀਂ ਰੱਖਿਆ ਹੈ, ਉਹ ਕਹਿਣ ਲੱਗਿਆ ਵੀ ਹਾਂ ਪਾਲਤੂ ਹੈ, ਮੇਰਾ ਬੜਾ ਪਿਆਰਾ ਕੁੱਤਾ ਹੈ। ਕਹਿਣ ਲੱਗੇ ਨਾ ਮੈਂ ਜਦੋਂ ਆਇਆ ਤੇ ਉਹ ਮੈਨੂੰ ਵਾਰੀ-ਵਾਰੀ ਭੌਂਕ ਰਿਹਾ ਸੀ ਤੇ ਮੈਨੂੰ ਇਹ ਸੀ ਕਿਤੇ ਕੱਟ ਨਾ ਲਵੇ, ਤੇ ਮੈਂ ਦ- ਦੋ ਰੋਟੀਆਂ ਸੀਗੀਆਂ ਤੇ ਉਹਦੇ ਚੋਂ ਅੱਧੀ ਉਹਨੂੰ ਪਾ ਦਿੱਤੀ, ਉਹਨੇ ਖਾਧੀ ਨਹੀਂ। ਉਹ ਕਹਿੰਦਾ ਕਹਿੰਦਾ ਮੇਰਾ ਪਾਲਤੂ ਹੈ, ਮੇਰਾ ਵਫਾਦਾਰ ਹੈ, ਤੇ ਮੇਰਾ ਵਫਾਦਾਰ ਕੁੱਤਾ ਵੀ ਤੇਰੇ ਹੱਥ ਦੀ ਰੋਟੀ ਕਿਉਂ ਖਾਏਗਾ? ਕਹਿਣ ਲੱਗਿਆ ਉਹ ਕੁੱਤਾ ਹੈ, ਵਫਾਦਾਰ ਹੈ, ਤੈਨੂੰ ਯਕੀਨ ਹੈ, ਤੂੰ ਮਾਲਕ ਹੈ, ਤੇਰੇ ਹੱਥ ਜਿਹੜਾ ਮੇਰੇ ਹੱਥ ਦੀ ਉਹਨੇ ਅੱਧੀ ਰੋਟੀ ਵੀ ਨਹੀਂ ਖਾਧੀ। ਕਹਿਣ ਲੱਗਿਆ ਮੈਂ ਮਨੁੱਖ ਹੋ ਕੇ ਆਪਣੇ ਗੁਰੂ ਤੋਂ ਭਰੋਸਾ ਛੱਡ ਕੇ ਤੇਰੇ ਹੱਥ ਦੇ ਟੁਕੜਿਆਂ ਤੇ ਪਲਾਂ, ਫਿਰ ਤਾਂ ਮੈਂ ਉਹ ਕੁੱਤੇ ਨਾਲੋਂ ਮਾੜਾ ਹੋ ਗਿਆ, ਫਿਰ ਤਾਂ ਮੇਰੀ ਹਾਲਤ ਫਿਰ ਉਸ ਕੁੱਤੇ ਨਾਲੋਂ ਵੀ ਮਾੜੀ ਹੋ ਗਈ। ਮੈਂ ਆਪਣੇ ਗੁਰੂ ਨੂੰ ਛੱਡ ਕੇ ਹੋ ਪੰਜ ਹਜ਼ਾਰ ਕੋਹ ਤੇ ਜਿਹੜਾ ਰਹਿਬਰ, ਭਾਵੇਂ ਕਹਿਣ ਲੱਗੇ ਤੇਰਾ ਰਹਿਬਰ ਤੈਨੂੰ ਮੁਬਾਰਕ, ਪਰ ਕਹਿਣ ਲੱਗੇ ਜਿਹੜਾ ਮਾਲਕ ਦਾ ਪਾਲਤੂ ਕੁੱਤਾ ਹੁੰਦਾ ਨਾ, ਉਹ ਦੂਜੇ ਦੇ ਹੱਥ ਦਾ ਛੱਤੀ ਪ੍ਰਕਾਰ ਦਾ ਭੋਜਨ ਵੀ ਨਹੀਂ ਖਾਂਦਾ ਹੁੰਦਾ, ਆਪਣੇ ਮਾਲਕ ਦੇ ਹੱਥ ਦੀਆਂ ਸੁੱਕੀਆਂ ਵੀ ਖਾ ਲੈਂਦਾ। ਮੈਨੂੰ ਮੇਰੇ ਗੁਰੂ ਦੇ ਦਰ ਦੀਆਂ ਸੁੱਕੀਆਂ ਸੁੱਕੇ ਟੁਕੜੇ ਵੀ ਪ੍ਰਵਾਨ, ਤੂੰ ਮੈਨੂੰ ਛੱਤੀ ਪ੍ਰਕਾਰ ਦੇ ਭੋਜਨਾਂ ਦਾ ਆਫਰ ਕਰੇ, ਮੈਨੂੰ ਉਹ ਪ੍ਰਵਾਨ ਨਹੀਂ। ਤੇ ਉਹ ਕਹਿਣ ਲੱਗੇ ਕਿਰਪਾ ਕਰਕੇ ਅੱਜ ਤੋਂ ਬਾਅਦ ਹਾਂ ਜੇ ਐਜ ਏ ਫਰੈਂਡ, ਦੋਸਤ ਦੇ ਤੌਰ ਤੇ ਮੇਰੇ ਨਾਲ ਕੋਈ ਗੱਲ ਕਰਨੀ ਚਾਹੇ ਤੇ ਮੈਨੂੰ ਬੁਲਾ ਸਕਦੇ ਹੋ, ਨਹੀਂ ਤਾਂ ਅੱਗੇ ਤੋਂ ਇਸ ਤਰ੍ਹਾਂ ਦੀ ਗੱਲ ਕਰਨ ਵਾਸਤੇ ਮੇਰੇ ਨਾਲ ਸੰਪਰਕ ਨਾ ਕਰਿਓ। ਵਾਹ, ਜਿੰਨਾ ਨਾਉ ਸੁਹਾਗਣੀ ਤਿੰਨਾ ਝਾਕ ਨਾ ਹੋਰ।